ਦੱਸੋ ਭਾਜੀ ਭਈ ਕੀ ਕਹੀਏ ਹੁਣ ਅਸੀਂ ਵੀ ਸੁਖਬੀਰ ਸਿੰਘ ਬਾਦਲ ਹੁਣ ਸ਼੍ਰੋਮਣੀ Akali Dal ਦੇ ਪ੍ਰਧਾਨ ਹੈ ਕਿ ਨਹੀਂ?
ਦੇਖੋ ਜੀ, ਉਹਨਾਂ ਨੇ ਵੀ ਦਾਅਵਾ ਕਰਨਾ, ਅਸੀਂ ਵੀ ਕਰਨਾ, ਪਰ ਅਸੀਂ ਇੰਨੀ ਗੱਲ ਕਹਿੰਦੇ ਆ ਕਿ ਉਹਨਾਂ ਦੀ ਰਿਪਲੇਸਮੈਂਟ ਹੋ ਚੁੱਕੀ ਏ ਤੇ ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ ਗਿਆਨੀ Harpreet Singh ਬਣ ਚੁੱਕੇ ਆ। ਡੈਲੀਗੇਟ ਇਜਲਾਸ ਜਿਹੜਾ ਪੰਦਰਾਂ ਲੱਖ ਵੋਟਰਾਂ ਨੇ ਡੈਲੀਗੇਟ ਇਜਲਾਸ ਰਾਹੀਂ ਚੁਣਿਆ ਉਹਨਾਂ
ਸਵਾਲ ਇਹ ਖੜਾ ਹੁੰਦਾ ਪੀਰ ਮੁਹੰਮਦ ਸਾਹਿਬ ਕਿ ਤੁਸੀਂ ਸ਼੍ਰੋਮਣੀ Akali Dal ਇੱਕ ਸੌ ਵੀਹ ਸਾਲ ਵਾਲੀ ਪੁਰਾਣੇ ਵਾਲੀ ਉਹੀ ਪਾਰਟੀ ਹੋ?
ਇੱਕ ਸੌ ਪੰਜ ਸਾਲਾ, ਇੱਕ ਸੌ ਪੰਜ।
ਹਾਂ ਚਲੋ ਚਲੋ ਇੱਕ ਸੌ ਪੰਜ ਸਾਲ ਪੁਰਾਣੀ ਇੱਕ ਪਾਰਟੀ ਹੋ, ਫਿਰ ਤੁਸੀਂ ਅਠਾਈ ਸੈਕਟਰ ਜਿਹੜਾ ਸ਼੍ਰੋਮਣੀ Akali Dal ਦਾ ਹੈੱਡ ਆਫਿਸ ਹੈ ਉੱਥੇ ਜਾ ਕੇ ਬੈਠੋਗੇ?
ਬਿਲਕੁਲ ਜੀ, ਪਹਿਲਾਂ ਜਨਤਾ ਦਾ ਲਾਂਗੇ ਸਹਿਯੋਗ ਤੇ ਜਨਤਾ ਦਾ ਸਹਿਯੋਗ ਲੈਣ ਤੋਂ ਤੁਰੰਤ ਬਾਅਦ ਕਾਨੂੰਨੀ ਪ੍ਰਕਿਰਿਆ ਆਰੰਭੀ ਜਾਵੇਗੀ।
ਜੀ
ਅੱਜ ਜਸਟਿਸ ਨਿਰਮਲ ਸਿੰਘ ਨੂੰ ਉਸ ਦਾ ਬਣਾ ਦਿੱਤਾ ਗਿਆ ਹੈ ਮੁਖੀ, ਜਿਹੜਾ ਲੀਗਲ ਕਾਰਵਾਈ ਕਰੇਗੇ।
ਕਮੇਟੀ ਕਹਿ ਲਈਏ।
ਹਾਂਜੀ,
ਤੱਕੜੀ ਚੋਣ ਨਿਸ਼ਾਨ ਦੀ ਵਰਤੋਂ ਤੁਸੀਂ ਕਰੋਗੇ ਆਪਣੇ ਲੈਟਰ ਹੈੱਡ ਤੇ, ਆਪਣੇ ਹਰ ਤਰ੍ਹਾਂ ਦੇ ਪ੍ਰਚਾਰ ਤੇ?
ਇਹ ਦੇਖੋ ਜੀ, ਇਹ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੈ, ਇਹ ਆਉਂਦੇ ਦਿਨਾਂ 'ਚ ਕਲੀਅਰ ਹੋ ਜਾਏਗਾ।
ਚੋਣ ਕਮਿਸ਼ਨ ਨੂੰ ਕੋਈ ਤੁਸੀਂ ਜਾ ਕੇ ਪ੍ਰੈਜੈਂਟੇਸ਼ਨ ਦਓਗੇ ਕਿ ਅਸੀਂ ਹੁਣ ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ Harpreet Singh ਬਣ ਗਏ ਨੇ, ਅਸੀਂ ਹੁਣ ਹੈਗੇ ਹਾਂ?
ਉਹਨਾਂ ਨੂੰ ਦੇ ਉਹਨਾਂ ਨੂੰ ਦੇ ਚੁੱਕੇ ਆ ਜੀ, ਪਹਿਲਾਂ ਉਹਨਾਂ ਨੂੰ ਇਹ ਦੇ ਚੁੱਕੇ ਆ ਕਿ ਡੈਲੀਗੇਟ ਇਜਲਾਸ ਸੱਦਿਆ ਜਾ ਰਿਹਾ। ਹੁਣ ਨਾਲ ਦੀ ਨਾਲ ਜਿਹੜੀ ਇਹ ਸਾਰੀ ਕਾਰਵਾਈ ਜਿਹੜੀ ਚਰਨਜੀਤ ਸਿੰਘ ਬਰਾੜ ਹੋਰਾਂ ਦੀ ਡਿਊਟੀ ਲੱਗੀ ਹੈ ਕਿ ਉਹ ਕਾਨੂੰਨੀ ਪ੍ਰਕਿਰਿਆ ਪੂਰੀ ਜਸਟਿਸ ਨਿਰਮਲ ਸਿੰਘ ਨਾਲ ਮਿਲ ਕੇ ਕਰਨਗੇ।
ਦਲਜੀਤ ਚੀਮਾ ਹੁਣੀ ਕਹਿੰਦੇ ਨੇ ਅਸੀਂ ਤੁਹਾਡੇ ਤੇ ਡੈਫਾਮੇਸ਼ਨ ਪਾਵਾਂਗੇ, ਤੁਸੀਂ ਕਿੱਦਾਂ ਸਾਡਾ ਚੋਣ ਨਿਸ਼ਾਨ ਵਰਤ ਸਕਦੇ ਹੋ, ਕਿੱਦਾਂ ਪਾਰਟੀ ਦਾ ਨਾਮ ਵਰਤ ਸਕਦੇ ਹੋ, ਕੇਸ ਪਾਵਾਂਗੇ।
ਉਹ ਉਹਨਾਂ ਦਾ ਕਹਿਣਾ ਆਪਣੀ ਜਗ੍ਹਾ ਹੈ, ਉਹ ਹੋਰ ਇੱਕ ਕੀ ਕਹਿ ਸਕਦੇ ਆ। ਜਦੋਂ ਕਿਸੇ ਦੇ ਕੋਲ ਇੱਕ ਇਹ ਸਟੇ ਹੋ ਜਾਵੇ ਨਾ ਕਿਸੇ ਕੋਈ ਜ਼ਮੀਨ ਜਾਇਦਾਦ ਦਾ, ਤਾਂ ਫਿਰ ਬੜੇ ਵਾਅਦੇ, ਬੜੇ ਵੱਡੇ ਦਾਅਵੇ ਕੀਤੇ ਜਾਂਦੇ ਆ।
ਜੀ,
ਇਹ ਉਸੇ ਤਰ੍ਹਾਂ ਦਾ ਪ੍ਰੋਸੈਸ ਹੈ ਜਿੰਦਾ ਹਰ ਪੱਖੋਂ ਅਸੀਂ ਕਾਨੂੰਨੀ ਤੌਰ ਦੇ ਉੱਤੇ ਜਵਾਬ ਦਿਆਂਗੇ।
ਮਤਲਬ ਹੁਣ ਆਪਾਂ ਉਹਨਾਂ ਨੂੰ ਕੀ ਸੁਖਬੀਰ ਬਾਦਲ ਨੂੰ ਇੱਕ ਧੜਾ ਕਹਿ ਸਕਦੇ ਹਾਂ ਸ਼੍ਰੋਮਣੀ Akali Dal ਦਾ?
ਹਾਂ ਜੀ, ਅਸੀਂ ਤਾਂ ਉਹਨਾਂ ਨੂੰ ਸੱਦਾ ਵੀ ਦਿੱਤਾ ਕਿ ਆਪਣੀ ਸਜ਼ਾ ਪੂਰੀ ਕਰੋ ਔਰ ਜੋ ਪ੍ਰਕਿਰਿਆ ਦੋ ਦਸੰਬਰ ਦੇ ਹੁਕਮਨਾਮੇ 'ਚ ਤੁਹਾਨੂੰ ਕਰਨੀ ਚਾਹੀਦੀ ਸੀ ਉਹ ਪੂਰੀ ਕਰਕੇ ਤੇ ਇੱਧਰ ਸ਼ਾਮਲ ਹੋਵੋ ਸਾਡੇ 'ਚ।
ਤੇ ਤੁਸੀਂ ਅਠਾਈ ਸੈਕਟਰ ਦਫ਼ਤਰ ਅੱਜ ਕਿਉਂ ਨਹੀਂ ਗਏ? ਜੇ ਪਾਠ ਕਰਕੇ ਸ਼ੁਰੂਆਤ ਕਰਨੀ ਸੀ ਉੱਥੇ ਕਰ ਦਿੰਦੇ, ਇੰਡਸਟਰੀ ਏਰੀਆ 'ਚ ਅਲੱਗ ਦਫ਼ਤਰ ਕੀਤੀ ਹੈ।
ਨਹੀਂ ਜੀ, ਇਹਦੇ 'ਚ ਦੇਖੋ ਦਫ਼ਤਰ, ਮੁੱਖ ਦਫ਼ਤਰ ਜਿਹੜਾ ਬਹੁਤ ਜਲਦੀ ਅਸੀਂ ਬਣਾਉਣ ਜਾ ਰਹੇ ਹਾਂ ਉੱਥੇ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ। ਇਹੋ ਹੀ ਤਾਂ ਨਿਬੇੜਾ ਕਰਨਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ Akali Dal ਬਣਿਆ ਸੀ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ, ਉਹਦਾ ਮੁੱਖ ਦਫ਼ਤਰ ਅੰਮ੍ਰਿਤਸਰ ਹੁੰਦਾ ਸੀ। ਇਹ ਸਬ ਆਫਿਸ ਤੇ ਜੇ ਅਠਾਈ ਵਾਲਾ ਵੀ ਆਉਣ ਵਾਲੇ ਸਮੇਂ 'ਚ ਲਵਾਂਗੇ ਤਾਂ ਉਹਨੂੰ ਇੱਕ ਸਬ ਆਫਿਸ ਦੇ ਤੌਰ ਤੇ ਹੀ ਵਰਤਾਂਗੇ।
ਗੱਲ ਇਹ ਵੀ ਉੱਠਦੀ ਹੈ ਪੀਰ ਮੁਹੰਮਦ ਸਾਹਿਬ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹੀ ਇੱਕ ਵਾਰ ਮਾਹੌਲ ਬਣਿਆ ਸੀ ਤੇ ਖੁੱਲ੍ਹ ਕੇ ਆਵਾਜ਼ ਆਈ ਸੀ ਸੰਗਤ ਦੀ ਕਿ ਜਥੇ ਆਪਣਾ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ। ਅਰਦਾਸ ਹੋ ਗਈ ਸੀ, ਸਭ ਕੁਝ ਹੋ ਗਿਆ ਸੀ।
ਇਹ ਦੇਖੋ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਜਿਹੜੇ ਉਦੋਂ ਸਾਥੀ ਸੀ, ਉਹ ਸਾਰੇ ਫਿਰ ਅਲੱਗ-ਅਲੱਗ ਕੈਪਟਨ ਅਮਰਿੰਦਰ ਸਿੰਘ ਜਾਂ ਹੋਰ ਉਹ ਚਲੇ ਗਏ ਸੀ।
ਜੀ,
ਇੱਥੇ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਫੈਸਲਾ ਕਰਕੇ ਡੈਲੀਗੇਟਸ ਨੇ ਚੁਣਿਆ, ਇਸੇ ਕਰਕੇ ਕੁਝ ਆਗੂਆਂ ਦੇ ਉੱਤੇ ਨਿਰਭਰ ਨਹੀਂ ਰਿਹਾ ਹੁਣ ਇਹ। ਇਹ ਡੈਲੀਗੇਟ ਦਾ ਇਜਲਾਸ ਨੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਹੈ, ਨਵੇਂ Akali Dal ਦੀ ਪੁਨਰ ਸਰਜੀਤੀ ਕੀਤੀ ਹੈ। ਸੋ ਇਹਦੇ 'ਚ ਕੋਈ ਵਿਅਕਤੀ ਆਉਂਦਾ ਜਾਂਦਾ ਉਹਦੀ ਕੋਈ ਅਹਿਮੀਅਤ ਨਹੀਂ ਰਹੇਗੀ। ਇਹਦੇ ਵਿੱਚ ਹੁਣ ਬਕਾਇਦਾ ਡੈਲੀਗੇਟ ਇਜਲਾਸ ਦੇ ਰਾਹੀਂ ਪ੍ਰਧਾਨ ਚੁਣਿਆ ਜਾਇਆ ਕਰੇਗਾ।
ਧੰਨਵਾਦ ਜੀ ਪੀਰਮੁਹੰਮਦ ਸਾਹਿਬ।
ਧੰਨਵਾਦ।